ਪੈਸੇ ਵੀ ਗਿਣਾ।
ਆ ਜਾ ਸੱਤ ਵਾਰ, ਪੈਸੇ ਤਾਂ ਗਿਣਾ ਤੇ ਬਾਈ। ਨੇੜੇ ਆਈ, ਕਿੱਥੇ ਮਾੜਾ ਜਿਹਾ ਵੀਡੀਓ
ਆ ਜਾ ਬਾਈ, ਨੇੜੇ ਬਣਾਇਆ।
ਇਹਦੀ ਬਾਈ ਦੀ।
ਬਾਈ ਕਿਹੜੀ ਜਗ੍ਹਾ ਤੋਂ ਐ? ਕਿੰਨੇ ਨਗ ਲਿਆਏ ਸੀ? ਚਾਰ ਵੇਖ ਗਏ ਚਾਰੇ?
ਵਧੀਆ, ਖੁਸ਼ ਆ।
ਠੀਕ ਹੈ, ਲੋਕੇਸ਼ਨ ਠੀਕ ਹੈ?
ਖੁਸ਼ ਕਰਕੇ ਕੱਲਾ ਕੱਲਿਆ, ਖੁਸ਼ ਕਰਕੇ ਕਿ ਨਹੀਂ?
ਸੱਤਪਾਲ ਠੀਕ ਹੈ ਬਾਈ?
ਠੀਕ ਹੈ ਵੀਰੇ।
ਆ ਤੂੰ ਲਿਆ ਜੋੜਾ?
ਹਾਂ ਵੀਰੇ, ਆਪਾਂ ਲਿਖਾਈ ਆਦੋ ਆਪਦੀ।
ਲਿਖਾਈ ਆਪਦੀ ਆਪਦੀ ਆ? ਠੀਕ ਹੈ ਬਾਈ, ਅੱਗੇ ਦੜਵਾ ਤੋਂ ਲੈ ਕੇ ਆਇਆ ਸੀ ਚਾਰ ਨਗ ਬਾਈ ਦੇ ਤੇ ਚਾਰੇ ਵੇਚ ਗਏ ਆ। ਠੀਕ ਹੈ ਭਰਾ?
ਠੀਕ, ਓਕੇ।
Okay sir.
ਆ ਲੈ ਯਾਰ, ਤੇਰੀ ਖੀਰ ਵੀ ਨਹੀਂ ਲਾਉਂਦੀ, ਐ ਨਾ ਕਰ।
ਉਹਦੀ ਨਾ ਬਾਈ, ਜਮਾ ਨਹੀਂ।
ਦੋ ਸੌ ਘੱਟ ਹੋ ਗਈ ਯਾਰ।
ਕਿੰਨੇ ਤੋਂ? ਕਿੰਨੇ ਤੋਂ?
ਚੱਲ ਫਿਰ ਹੋ ਗਈ, ਨੌ ਦੀ ਹੋ ਗਈ।
ਚੱਲ ਹੋ ਗਈ,
ਹੋ ਗਈ, ਹੋ ਗਈ।
ਦੋ ਸੌ ਨਾਲ ਕੀ ਮਹਿੰਗੀ?
ਚੱਲ ਕੋਈ ਨਹੀਂ, ਕੁਲਦੀਪ ਲਿਖਦੇ ਯਾਰ।
ਨਾ ਤਾਂ ਦੋ ਸੌ ਨਾਲ ਮਹਿੰਗੀ ਹੋਣ ਲੱਗੀ ਨਾ ਸਸਤੀ ਹੋਣ ਲੱਗੀ। ਬੱਚਾ ਵੇਖ ਲੈ ਕਹਿਦਾ ਬੱਚਾ।
ਬਾਈ ਕਿਹੜੇ ਪਿੰਡੋਂ ਆਇਆ ਸੀ?
ਔਲਖਾਂ।
ਠੀਕ ਹੋ ਗਈ?
ਵਧੀਆ।
ਲਿਖਾਈ ਆਪਦੀ ਆਪਦੀ ਕੀਤੀ ਹੈ ਬਲਜੀਤ?
ਆਪਦੀ ਆਪਦੀ।
ਆਪਣੀ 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 ਆਪਣੀ।
ਬਸ ਠੀਕ ਹੈ। ਲੈ ਵੀ ਆ ਬੱਕਰੀ ਦਾ ਸੌਦਾ ਹੋਇਆ ਪੂਰੇ ਨੌ ਹਜ਼ਾਰ ਚ ਤੇ ਲਿਖਾਈ ਆਪਦੀ ਆਪਦੀ।
ਇਹਨੇ ਕਰਾਊਗਾ।
ਸੁਖਨੇ ਦੇ ਬੰਦੇ ਨੇ ਵੇਚੀ ਆ ਤੇ ਔਲਖਾਂ ਦੇ ਬੰਦੇ ਨੇ ਲਈ ਆ। ਧੰਨਵਾਦ। ਲੈ ਵੀ ਲੈ ਵੀ ਕਾਲੇ, ਠੀਕ ਵੇਚ ਗਿਆ ਬਾਈ? ਕਿੰਨੇ ਦਾ ਵੇਚ ਗਿਆ?
ਇੰਨਾ ਇਹਨੂੰ ਸੁਣਦਾ ਘੱਟ ਆ ਯਾਰ।
ਠੀਕ ਹੈ ਅੰਕਲ, ਠੀਕ ਵੇਚ ਗਿਆ?
ਵਧੀਆ ਵਧੀਆ।
ਲਿਖਾਈ ਸੋਡੀ ਸੀ, ਹੋ ਗਈ? ਕਿੰਨੇ ਨਾਗ ਲਿਆਏ ਸੀ?
ਛੇ ਨਗ ਲਿਆਏ ਸੀ।
ਕਿੰਨੇ ਵੇਚ ਗਏ? ਠੀਕ ਹੈ ਜੀ। ਆਹ ਨਾਗ ਇਹਨਾਂ ਦੇ ਫਿਰਦੇ ਆ ਜਿਹੜੇ ਰਹਿ ਗਏ ਤੇ ਆ ਬੱਚਾ ਵੀ ਵੇਚ ਗਿਆ ਤੇ ਅਗਲੀ ਵੀਡੀਓ ਫੇਰ ਦਿਖਾਉਣੇ ਆ।
ਮੇਰਾ ਨਾਂ, ਤੂੰ ਮੇਰਾ ਤਾਂ ਨਾਂ ਜਾਣਦਾ ਕਿ ਨਹੀਂ?
ਲੈ ਬਈ ਭੋਲੇ, ਪਿੱਛੇ ਨੂੰ ਹੋ ਬਾਈ। ਕਿਹਨੇ ਲਈ ਆ ਤੁਸੀਂ ਬਾਬਾ ਜੀ?
ਆ ਪੈਸੇ ਮੁੱਢੇ ਦੇਊਂਗਾ ਮੈਂ, ਦੋ ਹਜ਼ਾਰ ਦੇ ਦੇਣਾ, ਉੱਨੀ ਸੌ।
ਭਰਾਵਾ, ਮੈਨੂੰ ਤਾਂ ਚਾਹੀਦੇ ਆ, ਐਵੇਂ ਰੋਲਾ ਨਹੀਂ।
ਅਹ ਜਰਾਵਰ ਨੂੰ ਕਹਿ ਕੇ ਸੱਦ ਲਓ ਨਾ ਪੈਸੇ ਤਾਂ ਮੰਨ ਕੇ ਚੱਲ। ਭੋਲੇ ਕਿੰਨੇ ਚ ਹੋ ਗਿਆ ਭੋਲੇ?
ਖੜ ਜਾ, ਪੁੱਛ ਲੈਣ ਦੇ ਫਿਰ ਮੈਨੂੰ।
ਭੋਲੇ ਕਿੰਨੇ ਟਾਈਮ ਹੋ ਗਿਆ ਇਹਨੂੰ?
ਹੁਣੇ ਹੀ ਆਇਆ ਤੂੰ ਫੋਨ।
ਹੋ ਗਿਆ ਸੌਦਾ?
ਹਾਂ, ਇੱਕ ਦਾ।
ਠੀਕ ਹੈ, ਕਿੰਨੇ ਚ ਹੋ ਗਿਆ?
ਸਾਢੇ ਪੰਜ ਤੇ ਲਿਖਾਈ ਬਾਪੂ ਦੀ।
ਬਸ ਠੀਕ ਹੈ।
ਮੈਨੂੰ ਤੇ ਨਾ ਲਿਖਾਈ।
ਵੀਰ ਕਹਿ ਬਾਪੂ ਕੋ ਕਹਿੰਦਾ।
ਲਓ ਜੀ, ਆਹ ਬੱਕਰੀ ਦਾ ਸੌਦਾ ਜਰਾਵਰ ਨੇ ਲਈ ਹੈ, ਮੰਨ ਕੇ ਚੱਲੋ।
ਦੇ ਦੂਗਾ ਪੈਸੇ, ਦੇ ਦੂਗਾ ਪੈਸੇ।
ਲੈ ਕਿ ਨਹੀਂ?
ਦੇ ਦੋ ਹਜ਼ਾਰ ਰੁਪਿਆ ਹਲਕੇ ਵਿਖਾਵੇ।
ਬਾਈ ਕੋਲੇ ਹੁਣੇ ਦੇ ਦੂੰ।
ਲਓ ਜੀ ਲਓ ਜੀ, ਆਹ ਬੱਕਰੀ
ਕਲੀ ਤੇ ਰੱਖ ਦੋ ਹਜ਼ਾਰ ਦੇ ਕਿੰਨੇ ਹੈਗੇ?
ਹੋ ਗਿਆ।
ਕਰਾਉਂਦਾ। ਲੈ ਬਾਈ, ਪੱਖੀ ਵਾਲੇ ਦਾ ਇੱਕ ਬੱਕਰਾ ਹੋਰ ਰਹਿ ਗਿਆ ਤੇ ਜੂਪਾ ਲੈਂਦਾ ਬਲਜੀਤ ਮੱਲਨ, ਸੌਦਾ ਕਰਾਉਂਦਾ।
ਛੰਡ ਕੇ
ਮਰਜ਼ੀ ਕਰੋ, ਅੱਠ ਹਜ਼ਾਰ ਤੋਂ ਘੱਟ ਨਹੀਂ ਦੇਣਾ ਬਸ।
ਆ ਲੈ, ਛੇ ਹਜ਼ਾਰ ਦਾ ਹੋ ਹੋਰ ਦੱਸ ਕੇ ਮੁੜੀ ਨੋਟ, ਹੁਣ ਦੱਸ ਕੇ ਮੁੜੀ।
ਨਹੀਂ ਨਹੀਂ।
ਇੱਕ ਕਰਾਂ ਦੱਸ ਕੇ, ਓਏ ਇੱਕ ਕਰਾਂ, ਇੱਕ ਕਰਾਂ।
ਨਹੀਂ ਬਈ, ਮੈਂ ਅੱਠ ਤੋਂ
ਉਹ ਦੂਜਾ ਨੀਟੂ ਦੱਸ ਕੇ ਮੋੜ ਵੀ ਏਦੂ ਜਮਾ ਛੱਡ ਕੇ, ਛੱਡ ਕੇ।
ਅਸੀਂ ਤੇਰੇ ਕੋਈ ਦੋਸ਼ੀ ਨਹੀਂ।
ਪਚੱਤਰ ਸੌ ਲੈ ਬਸ ਲਾਸਟ ਤੇ ਦੁਬਾਰਾ।
ਆ ਲੈ।
ਬਾਈ ਯਾਰ, ਵਜਣੀ ਵੇਖਣਾ ਬਾਈ ਯਾਰ।
ਆ ਬਸ।
ਨਹੀਂ ਨਹੀਂ ਬਾਈ, ਤੂੰ ਵੀ ਨਾ ਬੋਲੀ ਹੁਣ।
ਤੂੰ ਵੀ ਨਾ ਬੋਲੀ ਹੁਣ, ਬੋਲੀ ਨਾ। ਕਰਤਾ ਹਾਂ ਨਾ ਹੀ ਕਰਤਾ ਮੈਂ ਤਾਂ।
ਜੈਸ ਨਹੀਂ ਕਰਤਾ ਜਿਹੜਾ।
ਤੂੰ ਉਹਦਾ ਪਚੱਤਰ ਨਹੀਂ, ਤੇਰਾ ਛੇ ਨਹੀਂ।
ਹੋ ਗਿਆ, ਹੋ ਗਿਆ।
ਚੱਲ ਠੀਕ ਆ, ਲਿਖ।
ਪੈਸੇ ਗਿਣੀ ਅੱਧੇ ਪੈਸੇ।
ਲਿਖ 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 ਲਿਖ। ਲੈ ਬਈ, ਆ ਜੂਪੇ ਨੇ ਲੈ ਲਿਆ ਬਾਈ ਪੱਖੀ ਵਾਲੇ ਤੋਂ। ਆ ਇੱਕ ਬੱਕਰਾ ਰਹਿੰਦਾ ਸੀ ਇਹਨਾਂ ਦਾ ਤੇ ਦੋ ਚਾਰ ਨਗ ਹੋਰ ਰਹਿੰਦੇ ਸੀ ਬਾਈਆਂ ਦੇ, ਛੇ ਨਗਾਂ ਦਾ ਸੌਦਾ ਹੋ ਗਿਆ। ਇਹ ਜੂਪੇ ਨੇ ਲਿਆ, ਬਲਜੀਤ ਮੱਲਨ ਨੇ ਕਰਾਇਆ ਹੈਗਾ।
ਭਰਾਵਾ ਐਂ ਚੱਲਦੇ ਆ।
ਤੇ ਕੁਲਦੀਪ ਅੱਜ ਡਿਊਟੀ ਨਿਭਾ ਰਿਹਾ ਲਿਖਣ ਦੀ। ਬਾਈ ਆ ਮੇਰਾ ਪਾਰਟਨਰ ਆ।
ਮਿੱਤਰ ਕੋਈ ਗੁੱਸੇ ਨਹੀਂ ਹੁੰਦਾਗਾ।
ਆ ਬੱਕਰਾ ਬਾਈ ਜੀ। ਲਓ ਜੀ ਬਾਈ, ਗਿਣਾਤੇ ਪੈਸੇ? ਲਿਖਾਈ ਕਿਵੇਂ ਕੀਤੀ ਹੈ ਬਲਜੀਤ?
ਆਪਣੋ ਆਪਣੀ ਬਾਈ।
ਲਿਖਾਈ ਆਪੋ ਆਪਣੀ, ਠੀਕ ਹੈ। Okay sir, okay okay okay, ਧੰਨਵਾਦ ਤੇਰਾ। ਲੈ ਬਈ, ਆ ਬੱਕਰੀ ਦਾ ਸੌਦਾ ਇੱਕ ਦਾ ਹੋਰ ਹੋਇਆ, ਸੁਖਨੇ ਪਿੰਡ ਦੇ ਬੰਦੇ ਨੇ ਲਈ ਆ। ਮੰਨ ਕੇ ਚੱਲ ਬਾਈ। ਅਹ ਬੱਬੀ ਠੀਕ ਆ ਬਈ? ਕਿੰਨੇ ਦੀ ਹੋ ਗਈ?
ਸੱਤ ਦੀ।
ਲਿਖਾਈ ਬਾਈ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ, ਮੰਨ ਕੇ ਚੱਲ। ਬਲਵੰਤ ਠੀਕ ਆ ਬਾਈ?
ਚੱਲ ਕੋਈ ਨਹੀਂ ਯਾਰ।
ਬੱਬੀ ਵਿਣਗ ਵਾਲੇ ਨੇ, ਬਲਵੰਤ ਸੁਖਨੇ ਵਾਲੇ ਨੇ ਬੱਕਰੀ ਲਈ ਐ ਤੇ ਤੁਹਾਨੂੰ ਉਹ ਦਿਖਾ ਦਿੰਨੇ ਆ। ਪੂਰੇ ਸੱਤ ਦੀ ਲਿਖਾਈ ਆਪਦੀ ਆਪਦੀ, ਪੈਸੇ ਗਿਣਾਤੇ ਆ ਤੇ ਮੰਨ ਕੇ ਚੱਲ ਦੂਜਾ ਵੀ ਸਾਈ ਆ ਆ ਗਈ ਆ, ਸਾਰਾ ਕੁਝ ਹੋ ਗਿਆ ਤੇ ਲਿਖਾਈ ਵਗੈਰਾ ਵੀ ਆ ਗਈ। ਆ ਲਾਲ ਬੱਕਰੀ ਦਾ ਸੌਦਾ ਹੋਇਆ ਜੀ।
ਕਿੱਡਾ ਬੱਕਰਾ ਲਿਆ ਕੁੜੀ ਵਾਲੇ ਦਾ ਭਲਾ ਵੀ ਛੱਡ ਦੇ।
ਲੈ ਵੀ ਬਲਜੀਤ ਮੱਲਣ ਜੂਪੇ ਵਾਸਤੇ ਹੋਰ ਦੋ ਬੱਕਰਿਆਂ ਦਾ ਸੌਦਾ ਕਰਾ ਰਿਹਾ। ਇਹ ਵੀ ਪੱਖੀ ਤੋਂ ਹੀ ਆ ਦੋਨੇ ਬੱਕਰੇ। ਬੱਕਰੇ ਦਿਖਾ ਦਿੰਨੇ ਆ ਤੁਹਾਨੂੰ ਤੇ ਸੌਦਾ ਵੇਖ ਲਓ ਲਾਈਵ।
ਉਹੀ ਤਾਂ ਗੱਲ।
ਆ ਲੈ ਨੌ ਦੇ ਲੈ। ਹੁਣ ਨਾ ਬੋਲ।
ਨੌ ਦੇ ਤਾਂ ਨੌ ਦੇ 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 ਬਾਈ, ਇੰਨੇ ਬੰਦੇ ਖੜੇ ਆ, ਲੈ ਨੌ ਦੇ ਤਾਂ ਨੌ ਹੀ ਲੈ ਲਾ ਹਨਾ।
ਹੋਰ ਦੱਸ, ਤੂੰ ਦੱਸ ਦੇ, ਹੋਰ ਦੱਸ ਦੇ, ਤੂੰ ਤੂੰ ਦੱਸ ਦੇ।
ਤੂੰ ਦੱਸਣਾ ਬਾਈ ਯਾਰ।
ਦੱਸਤਾ ਫਿਰ ਬਾਈ ਤੈਨੂੰ ਯਾਰ।
ਕਹਦੇ ਕਹਦੇ ਕਹਦੇ।
ਦੱਸ ਦੇ।
ਚੱਪ ਪਚਵੰਜਾ ਸੌ ਤੇ ਪਾ ਦੇ।
ਪਾਲਾ ਬਾਈ।
ਹਾਂ, ਇਹ ਕੀ ਆ, ਤੂੰ ਆਪ ਵੀ ਵੇਖ ਲੈ, ਬੱਚਾ ਨਿੱਕਾ ਵੀ ਤੇ
ਉਹ ਨਿੱਕਾ ਬੱਚਾ ਹੈ।
ਬਾਈ ਮੀਟ ਮੁੱਲ ਆ, ਸਹੀ ਆ ਬਾਈ ਯਾਰ, ਨਾ ਕੋਈ ਕੁਆਲਿਟੀ ਆ, ਮੀਟ ਮੁੱਲ ਹੀ ਆ ਬਾਈ।
ਮੈਂ ਜਮਾਂ ਨੀ ਇੱਕ ਰੁਪਿਆ ਨੀ ਲਾਉਂਦਾ।
ਤੂੰ ਨੂੰ ਗਾਣ।
ਮੈਂ ਇੱਕ ਰੁਪਿਆ ਨਹੀਂ ਲਾਉਂਦਾ ਇੱਕ।
ਪਚਵੰਜਾ ਸੌ ਲਾਤਾ ਬਾਈ ਯਾਰ, ਮੀਟ ਮੁੱਲ ਹੀ ਜਾਣੇ ਆ।
ਮੈਂ ਤਾਂ ਫੇਰ ਸ਼ਰਮੋ ਸ਼ਰਮੀ ਲਾਤੇ, ਮੈਂ ਤਾਂ ਸ਼ਰਮੋ ਸ਼ਰਮੀ।
ਬਾਈ ਮੈਂ ਇੱਕ ਰੁਪਿਆ ਨਹੀਂ ਲਾਉਂਦਾ।
ਸ਼ਰਮੋ ਸ਼ਰਮੀ ਲਾਤੇ। ਮੈਂ
ਮੇਰੀ ਗੱਲ ਸੁਣ, ਪਚਵੰਜਾ ਸੌ ਲਾਇਆ, ਚੱਲ ਲਿਖਾਈ ਕਰਾ ਤੂੰ, ਹੋਰ ਨਹੀਂ ਮੈਂ
ਉਹ ਕਿਉਂ ਮਾਰੀ ਜਾਂਦਾ?
ਉਹ ਫਿਰ ਚਾਰ ਸੌ ਪੈ ਗਿਆ ਲਿਖਾਈ ਦਾ ਵੀ ਇਹਨੂੰ। ਚੱਲ ਕਰ ਯਾਰ, ਕਰ।
ਪੈਸੇ ਕੱਢ ਲੈ।
ਲਿਖਦੇ ਜੂ, ਲਿਖਦੇ ਕੁਲਦੀਪ ਓਏ।
ਓ ਬਾਈ ਯਾਰ, ਵਾਖਰੂ ਆਗਾ ਤੇਰੇ ਚੰਗੇ।
ਲੈ ਬਈ, ਆ ਦੋ ਬੱਕਰਿਆਂ ਦਾ ਸੌਦਾ ਵੀ ਹੋ ਗਿਆ ਤੇ ਬਲਜੀਤ ਮੱਲਨ ਨੇ ਕਰਾਇਆ ਹੈਗਾ।
ਆਹੋ।
ਪਚਵੰਜਾ ਤੋਂ ਲਿਖਾਈ ਜੂਪੇ ਦੀ।
ਹਾਂਜੀ, ਆ ਇੱਕ ਨੋਟ ਆ ਗਿਆ ਤੇਰਾ।
ਲੈ ਵੀ ਪੱਖੀ ਵਾਲਿਆਂ ਦੇ ਦੋ ਨਾਗ ਆ ਤੇ ਬਸ ਇੱਕ ਰਹਿ ਗਿਆ ਇਹਨਾਂ ਦੇ ਅੱਠਾਂ ਨਗਾਂ ਚੋਂ।
ਇੱਕ, ਦੋ, ਤਿੰਨ, ਚਾਰ, ਪੰਜ।
ਅੱਜ ਨਿੱਕੇ ਚ ਵਜਣਾ ਨਹੀਂ ਨਾ ਵਜਣ।